ਹੜ੍ਹਾਂ ਵਿਚਾਲੇ ਰਾਹੁਲ ਗਾਂਧੀ ਦਾ ਅੱਜ ਪੰਜਾਬ ਦੌਰਾ ਹੈ। ਅੰਮ੍ਰਿਤਸਰ ਪਹੁੰਚ ਚੁੱਕੇ ਨੇ Rahul Gandhi, leader of opposition. Amritsar airport ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਰਵਾਨਾ ਰਾਹੁਲ ਗਾਂਧੀ ਹੋ ਚੁੱਕੇ ਨੇ। ਥੋੜੀ ਦੇਰ ਚ ਅਜਨਾਲਾ ਦੇ ਰਮਦਾਸ ਉਹ ਪਹੁੰਚਣਗੇ। ਸਭ ਤੋਂ ਪਹਿਲਾਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਰਮਦਾਸ ਵਿਖੇ ਨਤਮਸਤਕ ਉਹ ਹੋਣਗੇ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿੱਤਾ ਜਾਏਗਾ। ਹੜ੍ਹ ਪੀੜਤਾਂ ਦੇ ਨਾਲ ਵੀ ਮੁਲਾਕਾਤ ਕਰਨਗੇ ਰਾਹੁਲ ਗਾਂਧੀ। ਅਜਨਾਲਾ ਤੋਂ ਬਾਅਦ ਡੇਰਾ ਬਾਬਾ ਨਾਨਕ ਜਾਣਗੇ। ਦੁਪਹਿਰ ਨੂੰ ਦੀਨਾਨਗਰ ਦੇ ਮਕੌੜਾ ਦਾ ਵੀ ਦੌਰਾ ਉਹਨਾਂ ਦੇ ਵੱਲੋਂ ਕੀਤਾ ਜਾਏਗਾ। ਤੇ ਅੱਜ ਰਾਹੁਲ ਗਾਂਧੀ ਦੀ ਪੰਜਾਬ ਫੇਰੀ ਹੈ, ਕਿਉਂਕਿ ਹੜ੍ਹਾਂ ਦੀ ਚਪੇਟ 'ਚ ਪੰਜਾਬ ਆਇਆ ਹੋਇਆ। ਤਕਰੀਬਨ ਤਕਰੀਬਨ 2500 ਪਿੰਡ ਹੜ੍ਹਾਂ ਦੀ ਚਪੇਟ 'ਚ ਨੇ। ਹਾਲਾਤ ਕਾਫੀ ਜ਼ਿਆਦਾ ਖਰਾਬ ਨੇ। ਕਈ ਪਿੰਡਾਂ 'ਚ ਪਾਣੀ ਉਤਰ ਗਿਆ ਹੈ, ਪਰ ਕਈ ਪਿੰਡਾਂ 'ਚ ਹਾਲੇ ਵੀ ਕਈ ਕਈ ਫੁੱਟ ਪਾਣੀ ਖੜਿਆ ਹੋਇਆ ਹੈ। ਇਸ ਕਰਕੇ ਲੱਖਾਂ ਏਕੜ ਜੋ ਕਿਸਾਨਾਂ ਦੀ ਫਸਲ ਹੈ ਤਬਾਹ ਹੋ ਚੁੱਕੀ ਹੈ, ਪਸ਼ੂਆਂ ਦਾ ਕਾਫੀ ਨੁਕਸਾਨ ਹੋਇਆ ਹੈ, ਘਰ ਵੀ ਢਹਿ ਢੇਰੀ ਹੋਏ ਨੇ। ਇਹ ਤਸਵੀਰਾਂ, ਕਿਉਂਕਿ ਏਅਰਪੋਰਟ ਉਹ ਪਹੁੰਚ ਚੁੱਕੇ ਨੇ ਤੇ ਉਸ ਤੋਂ ਬਾਅਦ ਰਵਾਨਾ ਹੋਏ ਨੇ। ਤੇ ਸਭ ਤੋਂ ਪਹਿਲਾਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਹੈ, ਇਤਿਹਾਸਿਕ ਇਹ ਗੁਰਦੁਆਰਾ ਹੈ, ਜਿੱਥੇ ਕਿ ਰਮਦਾਸ ਵਿਖੇ ਉਹ ਨਤਮਸਤਕ ਹੋਣਗੇ, ਆਪਣਾ ਸੀਸ ਨਵਾਣਗੇ ਤੇ ਉਸ ਤੋਂ ਬਾਅਦ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿਆ ਜਾਏਗਾ। ਤੇ ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਰਮਦਾਸ ਅਜਨਾਲਾ ਤੋਂ ਲਾਈਵ ਜੁੜੇ ਹੋਏ ਨੇ। ਰਾਜੀਵ, ਅੱਜ ਰਾਹੁਲ ਗਾਂਧੀ ਪੰਜਾਬ ਪਹੁੰਚ ਚੁੱਕੇ ਨੇ। ਸਭ ਤੋਂ ਪਹਿਲੇ ਬਾਬਾ ਬੁੱਢਾ ਸਾਹਿਬ ਜਾਣਗੇ, ਇਤਿਹਾਸਿਕ ਗੁਰਦੁਆਰਾ ਹੈ, ਵੱਡੇ ਪੱਧਰ ਤੇ ਸੰਗਤਾਂ ਉੱਥੇ ਨਤਮਸਤਕ ਹੁੰਦੀਆਂ ਨੇ। ਕੀ ਕੁਝ ਅੱਗੇ ਦਾ ਪ੍ਰੋਗਰਾਮ ਅੱਜ ਰਹਿਣ ਵਾਲਾ ਹੈ?
ਬਿਲਕੁਲ ਸਰਬਜੋਤ, ਰਾਹੁਲ ਗਾਂਧੀ ਦੇ ਦੌਰੇ ਦੀ ਇੱਕ ਇੱਕ ਜਾਣਕਾਰੀ ਜਿਹੜੀ ਉਹ ਸਾਂਝੀ ਕਰਾਂਗੇ, ਪਰ ਇਸ ਵੇਲੇ ਮੈਂ ਰਮਦਾਸ ਦੇ ਇਤਿਹਾਸਕ ਅਸਥਾਨ ਜੋ ਗੁਰਦੁਆਰਾ ਸਾਹਿਬ ਹੈ ਬਾਬਾ ਬੁੱਢਾ ਸਾਹਿਬ ਜੀ ਦੇ ਨਾਲ ਸੰਬੰਧਿਤ, ਉੱਥੇ ਮੌਜੂਦ ਹੈ। ਇੱਕ ਵਾਰ ਤਸਵੀਰ ਦਿਖਾ ਦਿਆਂ ਕਿ ਸਭ ਤੋਂ ਪਹਿਲਾਂ ਜਿਹੜੀ ਰਾਹੁਲ ਗਾਂਧੀ ਦੇ ਅੱਜ ਦੌਰੇ ਦੀ ਸ਼ੁਰੂਆਤ ਹੈ ਉਹ ਗੁਰੂ ਘਰ ਤੋਂ ਹੋਣੀ ਹੈ। ਇੱਥੇ ਮੱਥਾ ਟੇਕਣ ਤੋਂ ਬਾਅਦ ਜੋ ਅੰਮ੍ਰਿਤਸਰ ਜ਼ਿਲ੍ਹੇ ਦਾ ਘੋਨੇਵਾਲ ਪਿੰਡ ਹੈ ਜਿੱਥੋਂ ਬੰਨ੍ਹ ਟੁੱਟਿਆ ਸੀ, ਇਸ ਤੋਂ ਬਾਅਦ ਫਿਰ ਡੇਰਾ ਬਾਬਾ ਨਾਨਕ ਔਰ ਬਾਅਦ ਦੇ ਵਿੱਚ ਮਕੌੜਾ ਪੱਤਣ, ਯਾਨੀ ਕਿ ਦੋ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਪੀੜਤ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾਏਗੀ, ਉਹਨਾਂ ਇਲਾਕਿਆਂ ਦਾ ਦੌਰਾ ਕੀਤਾ ਜਾਏਗਾ। ਤਾਂ ਮੇਰੇ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਦੇ ਬੁਲਾਰੇ ਨੇ ਜਸਕਰਨ ਕਾਲੋਂ, ਉਹਨਾਂ ਤੋਂ ਜਾਣਦੇ ਆ ਕਿ ਪੂਰਾ ਪ੍ਰੋਗਰਾਮ ਆਖਿਰਕਾਰ ਕੀ ਰਹਿਣ ਵਾਲਾ। ਜਿਸ ਤਰੀਕੇ ਦੇ ਨਾਲ ਤਸਵੀਰਾਂ ਅਸੀਂ ਦਿਖਾ ਰਹੇ ਕਿ ਰਾਹੁਲ ਗਾਂਧੀ ਏਅਰਪੋਰਟ ਪਹੁੰਚ ਚੁੱਕੇ ਹੈ, ਹੁਣ ਅੱਗੇ ਕੀ ਪੂਰਾ ਪ੍ਰੋਗਰਾਮ ਰਹਿਣ ਵਾਲਾ?
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਸ਼੍ਰੀ ਰਾਹੁਲ ਗਾਂਧੀ ਜਿਹੜੇ ਦੇਸ਼ ਦੇ ਲੀਡਰ ਆਫ ਆਪੋਜੀਸ਼ਨ ਵੀ ਨੇ, ਉਹਨਾਂ ਨੇ ਹਮੇਸ਼ਾ ਹੀ ਜਿਹੜਾ ਕਿਸਾਨਾਂ ਦੇ ਨਾਲ ਖੜੇ ਹੋਣ ਦਾ ਕੰਮ ਕੀਤਾ। ਚਾਹੇ ਉਹ ਅਸੀਂ ਭੱਠਾ ਪਰਸੌਲ ਦੀ ਗੱਲ ਕਰ ਲਈਏ, 2013-14 ਤੋਂ ਬਾਅਦ ਦੀ ਗੱਲ ਹੈ, ਚਾਹੇ ਜਿੱਥੇ-ਜਿੱਥੇ ਵੀ ਦੇਸ਼ ਦੇ ਵਿੱਚ ਆਪਦਾ ਆਈ ਹੈ ਜਾਂ ਕਿਸਾਨ ਜਾਂ ਮਜ਼ਦੂਰ ਕਿਤੇ ਕਿਤੇ ਸੰਕਟ ਦੇ ਵਿੱਚ ਆਏ ਨੇ ਤੇ ਉਹਨਾਂ ਦੇ ਨਾਲ ਖਲੋਣ ਦਾ ਕੰਮ ਕੀਤਾ। ਇੱਕ ਵਾਹਦ ਰਾਹੁਲ ਗਾਂਧੀ ਇੱਕ ਐਸੇ ਲੀਡਰ ਨੇ, ਜਦੋਂ ਤੁਹਾਨੂੰ ਯਾਦ ਹੋਏਗਾ ਕਿ 2000 ਪਹਿਲਾਂ ਵੀ, ਤਕਰੀਬਨ 8-10 ਸਾਲ ਪਹਿਲਾਂ ਵੀ ਖੰਨਾ ਦੀ ਮੰਡੀ ਦੇ ਵਿੱਚ ਰਾਤ ਉਹਨਾਂ ਨੇ ਦੌਰਾ ਕੀਤਾ ਸੀ, ਉੱਥੇ ਰਾਤ ਰੁਕੇ ਸੀ, ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ ਸੀ ਤੇ ਕਿਸਾਨਾਂ ਜਿਹੜੀਆਂ ਦਰਪੇਸ਼ ਆ ਰਹੀਆਂ ਮੁਸ਼ਕਲਾਂ ਸੀ ਉਹਨਾਂ ਨੂੰ ਹੱਲ ਕਰਾਉਣ ਲਈ।
ਅੱਜ ਦੇ ਦੌਰੇ ਨੂੰ ਲੈ ਕੇ ਜੇਕਰ ਮੈਂ ਗੱਲ
ਮੈਂ ਉੱਥੇ ਹੀ ਆ ਰਿਹਾ ਕਿ ਇਹ ਐਸਾ ਲੀਡਰ ਜਿਹੜਾ ਹਮੇਸ਼ਾ ਲੋਕਾਂ ਦੀ ਆਵਾਜ਼ ਬਣਦਾ। ਅੱਜ ਦਾ ਦੌਰਾ ਅੰਮ੍ਰਿਤਸਰ ਸਾਹਿਬ ਤੋਂ ਚੱਲ ਪਏ ਨੇ, ਇੱਥੇ ਬਾਬਾ ਬੁੱਢਾ ਜੀ ਦੇ ਸਥਾਨ ਤੇ ਸਮਾਧ ਦੇ ਵਿੱਚ ਨਤਮਸਤਕ ਹੋਣ ਤੋਂ ਬਾਅਦ ਗੁਰਚੱਕ ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ। ਉਸ ਤੋਂ ਬਾਅਦ ਮਕੌੜਾ ਪੱਤਣ ਜਾਣਗੇ, ਜਿੱਥੇ ਕਿਉਂਕਿ ਜਿਹੜਾ ਇਸ ਤੋਂ ਬਾਅਦ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਹੈ, ਉਹਦੇ ਤਕਰੀਬਨ ਕੋਈ 325 ਪਿੰਡ ਅਫੈਕਟਡ ਨੇ। ਸਭ ਤੋਂ ਵੱਧ ਜੇਕਰ ਕਿਸੇ ਜ਼ਿਲ੍ਹੇ ਦੇ ਪਿੰਡ ਅਫੈਕਟਡ ਨੇ ਤੇ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਨੇ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਘੋਨੇਵਾਲ ਔਰ ਰਮਦਾਸ ਵਾਲੀ ਇਹ ਬੈਲਟ ਔਰ ਇਸ ਤੋਂ ਬਾਅਦ ਜਿਹੜੀ ਗੁਰਦਾਸਪੁਰ ਦੀ ਬੈਲਟ ਜਿਹੜੀ ਹੈ।
ਤੇ ਜਿਸ ਤਰੀਕੇ ਦੇ ਨਾਲ ਸਿਆਸਤ ਹੋ ਰਹੀ ਹੈ ਰਾਹੁਲ ਗਾਂਧੀ ਦੇ ਦੌਰੇ ਨੂੰ ਲੈ ਕੇ, ਟਾਈਮਿੰਗ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਆ ਕਿ ਬਹੁਤ ਦੇਰ ਹੋ ਚੁੱਕੀ ਹੈ, ਹੁਣ ਤਾਂ ਪਾਣੀ ਵੀ ਲੱਥ ਚੁੱਕਿਆ, ਹੁਣ ਰਾਹੁਲ ਗਾਂਧੀ ਨੂੰ ਪੰਜਾਬ ਦੀ ਯਾਦ ਹੈ।
ਦੇਖੋ, ਪਾਣੀ ਲੱਥ ਗਿਆ ਇੱਕ ਵਿਸ਼ਾ, ਪਰ ਜਿਹੜੀਆਂ ਮੁਸ਼ਕਲਾਂ ਅੱਜ ਖੜੀਆਂ ਹੋ ਰਹੀਆਂ ਨੇ, ਕਿਸਾਨ ਦੀ ਫਸਲ ਬਰਬਾਦ ਹੋ ਚੁੱਕੀ ਹੈ, ਉਹਦੇ ਕੋਲ ਅਗਲੀ ਫਸਲ ਬੀਜਣ ਦੀ ਉਹਦੀ ਤਿਆਰੀ ਨਹੀਂ ਹੋ ਪਾ ਰਹੀ, ਕਿਉਂਕਿ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਬਿਲਕੁਲ ਹੀ ਜਿਹੜੀ ਹੈ ਕਿਸਾਨ ਨੂੰ ਅਣਗੌਲਿਆ ਕਰ ਗਈ। ਇਕੱਲੇ ਕਿਸਾਨ ਨੂੰ ਨਹੀਂ ਅਣਗੌਲਿਆ ਕਰ ਗਈ, ਪਿੰਡਾਂ ਦੇ ਵਿੱਚ ਵਸਦੇ ਜਿੰਨੇ ਸਾਡੇ ਮਜ਼ਦੂਰ ਭਾਈਚਾਰਾ ਉਹਨਾਂ ਨੂੰ ਤੇ ਬਿਲਕੁਲ ਇਗਨੋਰ ਕਰ ਦਿੱਤਾ ਗਿਆ। ਉਹਨਾਂ ਦੀ ਗੱਲ ਤੇ ਕੀਤੀ ਨਹੀਂ, ਨਾ ਤੇ ਪੰਜਾਬ ਸਰਕਾਰ ਨੇ ਕੀਤੀ ਨਾ ਕੇਂਦਰ ਸਰਕਾਰ ਨੇ ਕੀਤੀ। ਊਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਹੈ। 1600 ਕਰੋੜ ਰੁਪਏ ਦਾ ਇੱਕ ਫੌਰੀ ਰਾਹਤ ਦਾ ਐਲਾਨ ਕਰ ਗਏ ਪ੍ਰਧਾਨ ਮੰਤਰੀ ਸਾਹਿਬ, ਪਰ ਦਿੱਤਾ ਤੇ ਕੁਝ ਵੀ ਨਹੀਂ। ਕੇਂਦਰੀ ਮੰਤਰੀ ਆਏ, ਕੁਝ ਨਹੀਂ ਦੇ ਕੇ ਗਏ। ਪ੍ਰਧਾਨ ਮੰਤਰੀ ਸਾਹਿਬ ਆਏ, 1600 ਕਰੋੜ ਦੀ ਅਨਾਉਂਸਮੈਂਟ ਕਰਕੇ ਗਏ, ਕੁਝ ਨਹੀਂ ਗਏ। ਕੱਲ ਪਰਸੋਂ ਇੱਕ ਹੋਰ ਵੀ ਕੋਈ ਰਾਜ ਮੰਤਰੀ ਇਹਨਾਂ ਦੇ ਇੱਥੇ ਦੌਰਾ ਕਰ ਰਹੇ ਸੀ। ਸੋ ਟਿੱਪਣੀਆਂ ਨੇ ਹੋ ਰਹੀਆਂ ਨੇ, ਸਿਰਫ ਦੌਰੇ ਹੋ ਰਹੇ ਨੇ ਔਰ ਸਿਰਫ ਜਿਹੜੀ ਆ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਕੋਈ
ਤਾਂ ਬਿਲਕੁਲ ਇਸ ਵੇਲੇ ਕਿਉਂਕਿ ਜਿੱਥੇ ਇੱਕ ਪਾਸੇ ਲੋਕਾਂ ਨੂੰ ਮਦਦ ਦੀ ਲੋੜ ਹੈ, ਦੂਜੇ ਪਾਸੇ ਸਿਆਸਤ ਵੀ ਹੋ ਰਹੀ ਹੈ। ਨਰਿੰਦਰ ਸੰਧੂ ਵੀ ਨੇ। ਸਰ, ਅੱਜ ਲੋਕਾਂ ਦੇ ਨਾਲ ਕੋਈ ਇੰਟਰੈਕਸ਼ਨ, ਕੋਈ ਮੁਲਾਕਾਤ ਕੀਤੀ ਜਾਣੀ, ਕੀ ਪ੍ਰੋਗਰਾਮ ਰਹਿਣ ਵਾਲਾ?
ਧੰਨਵਾਦ ਸ਼ਰਮਾ ਜੀ। ਦੇਖੋ, ਰਾਹੁਲ ਗਾਂਧੀ ਜੀ ਅੱਜ ਪੰਜਾਬ ਦੇ ਦੌਰੇ ਤੇ ਆ ਰਹੇ ਨੇ, ਖਾਸ ਤੌਰ ਤੇ ਹੜ੍ਹ ਪੀੜਤ, ਔਰ ਉਹ ਵੀ ਰਾਵੀ ਵਾਲੇ ਇਲਾਕੇ ਦੇ ਵਿੱਚ। ਦੇਖੋ, ਕਾਹਲੋਂ ਸਾਹਿਬ ਵੀ ਗੱਲ ਦੱਸ ਕੇ ਗਏ ਨੇ, ਮੈਂ ਤੁਹਾਨੂੰ ਹੋਰ ਕੁਝ ਦੱਸਦਾ। 1600 ਕਰੋੜ ਰੁਪਏ ਸਾਨੂੰ ਉਹਨਾਂ ਨੇ ਦਿੱਤਾ ਤੇ ਸੈਂਟਰ ਸਰਕਾਰ ਸੂਬਾ ਸਰਕਾਰ ਤੇ ਸੁੱਟੀ ਜਾਂਦੀ, ਸੂਬਾ ਸਰਕਾਰ ਸੈਂਟਰ ਸਰਕਾਰ ਤੇ ਸੁੱਟੀ ਜਾਂਦੀ। ਤੁਹਾਨੂੰ ਮੈਂ ਥੋੜਾ ਜਿਹਾ ਪਿੱਛੇ ਲੈ ਕੇ ਚੱਲਦਾ। 1988 ਦੇ ਵਿੱਚ ਹੜ੍ਹ ਆਏ ਸੀ। ਇਹੋ ਹੀ ਜਿਹੜੇ ਰਾਹੁਲ ਗਾਂਧੀ ਜੀ ਆ, ਇਹਨਾਂ ਦੇ ਪਿਤਾ ਜੀ ਰਾਜੀਵ ਗਾਂਧੀ ਜੀ, ਸਵਰਗੀ ਰਾਜੀਵ ਗਾਂਧੀ ਜਦੋਂ ਪ੍ਰਧਾਨ ਮੰਤਰੀ ਸੀ, 1 ਅਰਬ ਰੁਪਈਆ ਉਹਨਾਂ ਨੇ ਦਿੱਤਾ ਸੀ। 1 ਅਰਬ ਰੁਪਈਆ ਤੁਸੀਂ ਕੈਲਕੂਲੇਟ ਕਰੋ, ਉਦੋਂ ਸੋਨੇ ਦੀ ਕੀਮਤ ਮੈਨੂੰ ਲੱਗਦਾ 3 ਜਾਂ 4000 ਰੁਪਏ ਹੋਊਗੀ। ਅੱਜ ਸੋਨੇ ਦੀ ਕੀਮਤ ਕਿੱਥੇ ਚਲੀ ਗਈ? 1 ਅਰਬ ਨੂੰ ਅੱਜ ਕੈਲਕੂਲੇਟ ਕਰੀ ਤਾਂ ਮੈਨੂੰ ਲੱਗਦਾ 100 ਕੀ 1000 ਅਰਬ ਰੁਪਈਆ ਜਿਹੜਾ ਬਣ ਜਾਂਦਾ। ਤੇ 1600 ਰੁਪਈਆ, 16,000 ਕਰੋੜ, 1600 ਕਰੋੜ ਰੁਪਈਆ ਜਿਹੜਾ ਇਹ ਊਂਟ ਦੇ ਮੂੰਹ 'ਚ ਜੀਰਾ ਇਹ ਸਾਨੂੰ ਦਿੱਤਾ ਇਹਨਾਂ ਨੇ, ਕੁਛ ਨਹੀਂਗਾ। ਤੁਸੀਂ ਤੇ ਬਹੁਤ ਜ਼ਿਆਦਾ ਇਸ ਇਲਾਕੇ 'ਚ ਕਵਰੇਜ ਕੀਤੀ।
ਜਿਸ ਤਰ੍ਹਾਂ ਟਾਈਮਿੰਗ ਨੂੰ ਲੈ ਕੇ ਸਵਾਲ ਹੋ ਰਿਹਾ ਕਿ ਲੇਟ ਪਹੁੰਚੇ ਨੇ, ਪਰ ਦੂਜੇ ਪਾਸੇ ਜਿਸ ਤਰ੍ਹਾਂ ਕਾਹਲੋਂ ਸਾਹਿਬ ਵੀ ਕਹਿੰਦੇ ਕਿ ਮੁਸ਼ਕਲਾਂ ਤੇ ਹਾਲੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਹੁਣ ਅੱਗੇ ਸ਼ੁਰੂ ਹੋਣੀਆਂ।
ਸ਼ਰਮਾ ਜੀ, ਤੁਸੀਂ ਤੇ ਅਸੀਂ ਮੈਨੂੰ ਲੱਗਦਾ ਪਿਛਲੇ 9-10 ਦਿਨ ਤੋਂ ਲਗਾਤਾਰ ਆਲਮੋਸਟ ਡੇਲੀ ਇਸ ਇਲਾਕੇ 'ਚ ਆਉਂਦੇ ਹਾਂ। ਮੈਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੂੰਗਾ News18 ਟੀਮ ਦਾ, ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਵਰੇਜ ਕੀਤੀ ਹੈ। ਦੇਖੋ, ਅਸਲੀ ਮੁਸ਼ਕਲਾਂ ਹੁਣ ਸ਼ੁਰੂ ਹੋਣੀਆਂ ਨੇ, ਅਸੀਂ ਵੇਖ ਰਹੇ ਹਾਂ। ਲੋਕਾਂ ਨੂੰ ਨਹੀਂ ਪਤਾ, ਲੋਕ ਏਅਰ ਕੰਡੀਸ਼ਨ ਕਮਰਿਆਂ 'ਚ ਬਹਿ ਕੇ ਤੇ ਆਪਣੇ ਦਫ਼ਤਰਾਂ 'ਚ ਬਹਿ ਕੇ ਪਲਾਨ ਬਣਾਉਂਦੇ ਨੇ। ਅਸੀਂ ਗਰਾਊਂਡ ਲੈਵਲ ਤੇ ਗਏ ਹਾਂ, ਸਾਨੂੰ ਪਤਾ ਵੀ ਕਿੱਥੇ 5-5 ਫੁੱਟ ਰੇਤ ਚੜ੍ਹ ਗਈ, ਕਿੱਥੇ 6-6 ਫੁੱਟ ਰੇਤ ਚੜ੍ਹ ਗਈ, ਕਿੱਥੇ ਸਿਲਟ ਹੀ ਇੰਨੀ ਆ ਗਈ ਉਹ ਨਿਕਲ ਹੀ ਨਹੀਂ ਸਕਦੀ। ਇਹਨਾਂ ਨੇ 31 ਤਰੀਕ ਤੱਕ ਆਖਿਆ ਵੀ ਤੁਸੀਂ ਰੇਤ ਚੁੱਕ ਲਓ, ਪੋਸੀਬਲ ਨਹੀਂਗਾ। ਤੁਸੀਂ ਵੇਖਿਆ ਝੋਨੇ ਗਲੇ ਪਏ ਆ, ਹੁਣ ਅਸਲੀ ਦੌਰ ਹੁਣ ਸ਼ੁਰੂ ਹੋਣਾ। ਬਿਮਾਰੀਆਂ ਜਿਹੜੀਆਂ ਤੁਸੀਂ ਵੇਖ ਲਿਆ, ਡੰਗਰ ਮਰੇ ਨੇ, ਈਵਨ ਕਿ ਮੈਂ ਕਹਿੰਦਾ ਕਈ ਪੱਤਰਕਾਰਾਂ ਦੇ ਪੈਰਾਂ ਦੇ ਵਿੱਚ ਵੀ ਜਿਹੜੀ ਸਕਿਨ ਦੀ ਡਿਜ਼ੀਜ਼ ਦੀ ਪ੍ਰੋਬਲਮ ਆ ਰਹੀ ਹੈ, ਉਹ ਹਾਲਾਂਕਿ ਇੱਕ ਅੱਧੇ ਦਿਨ ਆਉਂਦੇ ਨੇ, ਜਿਹੜੇ ਪਰਮਾਨੈਂਟ ਇੱਥੇ ਬੰਦੇ ਰਹਿ ਰਹੇ ਉਹਨਾਂ ਦਾ ਕੀ ਹਾਲਾਤ ਨੇ। ਸੋ ਸਾਡਾ ਐਕਸ਼ਨ ਪਲਾਨ ਬਹੁਤ ਲੰਬਾ ਹੈ, ਅਸੀਂ ਡਿਸਕਲੋਜ਼ ਨਹੀਂ ਕਰਦੇ, ਦੱਸਾਂਗੇ ਬਾਅਦ ਦੇ ਵਿੱਚ। ਅਸੀਂ ਸਾਰਾ ਕੁਝ ਵੇਖ ਕੇ ਅੱਜ ਉਸ ਤੋਂ ਬਾਅਦ
ਅੱਜ ਕਿਸਾਨਾਂ ਦੇ ਨਾਲ ਜਾਂ ਲੋਕਾਂ ਦੇ ਨਾਲ ਮੁਲਾਕਾਤ ਵੀ ਕਰਨਗੇ ਰਾਹੁਲ?
ਬਿਲਕੁਲ ਬਿਲਕੁਲ ਮਿਲਾਂਗੇ ਜੀ, ਹਰ ਇੱਕ ਬੰਦੇ ਨੂੰ ਮਿਲਾਂਗੇ। ਤੁਸੀਂ ਰਾਹੁਲ ਗਾਂਧੀ ਜੀ ਨੂੰ ਵੇਖਿਆ, ਉਹਨਾਂ ਦਾ ਅੰਦਾਜ਼, ਉਹ ਜਦੋਂ ਪੰਜਾਬ ਯਾਤਰਾ ਦੇ ਵਿੱਚ ਆਏ, ਜਦੋਂ ਅਸੀਂ ਪੰਜਾਬ ਫੇਰੀ ਕੀਤੀ, ਸਾਰਾ ਇੰਡੀਆ ਉਹਨਾਂ ਨੇ ਘੁੰਮਿਆ, ਹਰ ਇੱਕ ਵਰਗ ਦੇ ਬੰਦੇ ਨੂੰ, ਲੋਕ ਨੂੰ ਮਿਲਦੇ ਸੀ। ਠੀਕ ਹੈ, ਪ੍ਰੋਟੋਕਾਲ ਸਿਕਿਉਰਿਟੀ ਹੁੰਦੀ ਹੈ, ਪਰ ਉਹ ਤੋੜ ਕੇ ਹਰ ਇੱਕ ਬੰਦੇ ਨੂੰ ਮਿਲਦੇ ਸੀ। ਅੱਜ ਵੀ ਉਹ ਲੋਕਾਂ ਨੂੰ ਮਿਲਣਗੇ, ਕਿਉਂਕਿ ਉਹਨਾਂ ਦੇ ਮਨਾਂ ਦੇ ਵਿੱਚ ਦਰਦ ਬੜਾ। ਔਰ USA ਦੇ ਵਿੱਚ ਵੀ ਇੱਕ ਵਾਰੀ ਜਾ ਕੇ ਉਹਨਾਂ ਨੇ ਗੱਲ ਕੀਤੀ ਸੀ ਪੰਜਾਬੀਆਂ ਦੀ। ਪੰਜਾਬੀ ਦੀ ਗੱਲ ਜੇ ਕੋਈ ਕਰ ਸਕਦਾ ਤੇ ਉਹ ਰਾਹੁਲ ਗਾਂਧੀ ਕਰ ਸਕਦਾ, ਕਾਂਗਰਸ ਕਰ ਸਕਦਾ।
ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਜਿਹੜੇ ਕਾਂਗਰਸ ਦੇ ਬੁਲਾਰੇ ਨੇ ਉਹਨਾਂ ਵੱਲੋਂ ਅੱਜ ਦੇ ਇਸ ਪ੍ਰੋਗਰਾਮ ਦੀ ਜਿੱਥੇ ਜਾਣਕਾਰੀ ਦਿੱਤੀ ਜਾ ਰਹੀ ਹੈ, ਉੱਥੇ ਹੀ ਆਪਣੀ ਪਾਰਟੀ ਨੂੰ ਲੈ ਕੇ ਉਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਕਾਂਗਰਸ ਪਾਰਟੀ ਹਮੇਸ਼ਾ ਲੋਕਾਂ ਦੀ ਗੱਲ ਕਰਦੀ ਰਹੀ ਹੈ। ਰਾਹੁਲ ਗਾਂਧੀ ਦੇ ਜੇਕਰ ਪਿਤਾ ਦੀ ਗੱਲ ਕਰੀਏ, 1988 ਦੇ ਵਿੱਚ ਜਿਹੜੇ ਹੜ੍ਹ ਆਏ ਸੀ ਤਾਂ ਉਸ ਵੇਲੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਸਨ, ਤਾਂ ਉਸ ਵੇਲੇ ਉਹਨਾਂ ਦਾ ਕਹਿਣਾ ਕਿ 1 ਅਰਬ ਰੁਪਈਆ ਜਿਹੜਾ ਉਹ ਰਾਹਤ ਦੇ ਤੌਰ ਤੇ ਦਿੱਤਾ ਗਿਆ ਸੀ। ਤਾਂ ਜਿੱਥੇ ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਜਿਹੜੇ ਆਗੂ ਨੇ, ਜੇਕਰ ਮੈਂ ਵੱਡੇ ਪੱਧਰ ਤੇ ਗੱਲ ਕਰਾਂ ਤਾਂ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚਦੇ ਨੇ ਔਰ ਹੁਣ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਜਿਹੜੇ ਨੇ ਉਹ ਅੱਜ ਅੰਮ੍ਰਿਤਸਰ ਪਹੁੰਚ ਰਹੇ ਨੇ, ਅੰਮ੍ਰਿਤਸਰ ਪਹੁੰਚ ਚੁੱਕੇ ਨੇ ਔਰ ਥੋੜੀ ਦੇਰ ਦੇ ਵਿੱਚ ਬਿਲਕੁਲ ਜਿਹੜਾ ਗੁਰਦਾਸਪੁਰ ਔਰ ਅੰਮ੍ਰਿਤਸਰ ਦਾ ਬਾਰਡਰ ਹੈ, ਡੇਰਾ ਬਾਬਾ ਨਾਨਕ ਹੈ ਇੱਕ ਪਾਸੇ, ਦੂਜੇ ਪਾਸੇ ਰਮਦਾਸ ਹੈ, ਤਾਂ ਇਹ ਰਾਵੀ ਦੇ ਨਾਲ ਲੱਗਦਾ ਇਲਾਕਾ ਹੈ ਜਿਹਨੂੰ ਕਿ ਇਸ ਪਾਣੀ ਨੇ ਬਹੁਤ ਵੱਡੀ ਮਾਰ ਮਾਰੀ। ਤਾਂ ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚ ਕੇ ਅੱਜ ਲੋਕਾਂ ਦੀ ਸਾਰ ਉਹਨਾਂ ਵੱਲੋਂ ਲਈ ਜਾਣੀ ਹੈ ਔਰ ਕੀ ਕੁਝ ਉਹਨਾਂ ਵੱਲੋਂ ਅੱਜ ਕਿਹਾ ਜਾਂਦਾ ਉਸ ਦੇ ਉੱਤੇ ਵੀ News18 Punjab ਦੀ ਨਜ਼ਰ ਜੋ ਹੈ ਬਣੀ ਹੋਈ ਹੈ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਜਾਣਕਾਰੀ ਦੇਣ ਦੇ ਲਈ। ਜਿਵੇਂ ਕੋਈ ਅਪਡੇਟ ਆਏਗਾ ਦੁਬਾਰਾ ਤੁਹਾਡਾ ਰੁਖ ਕਰਾਂਗੇ, ਕਿਉਂਕਿ ਕੁਝ ਹੀ ਦੇਰ 'ਚ ਰਮਦਾਸ ਇੱਥੇ ਪਹੁੰਚਣ ਵਾਲੇ ਨੇ ਰਾਹੁਲ ਗਾਂਧੀ, ਲੀਡਰ ਆਫ ਆਪੋਜੀਸ਼ਨ। ਇੱਥੇ ਇਤਿਹਾਸਿਕ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਨਤਮਸਤਕ ਹੋਣਗੇ ਤੇ ਉਸ ਤੋਂ ਬਾਅਦ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਉਹਨਾਂ ਦੇ ਵੱਲੋਂ ਲਿੱਤਾ ਜਾਏਗਾ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿਉਂਕਿ ਇਹ ਪਹੁੰਚ ਚੁੱਕੇ ਨੇ। ਜਦੋਂ ਏਅਰਪੋਰਟ ਤੋਂ ਉਹਨਾਂ ਦਾ ਕਾਫਲਾ ਰਵਾਨਾ ਹੋਇਆ ਉਸ ਦੌਰਾਨ ਦੀਆਂ ਇਹ ਤਸਵੀਰਾਂ ਨੇ, ਕਿਉਂਕਿ ਇੱਕ ਲੀਡਰਸ਼ਿਪ, ਪੰਜਾਬ ਲੀਡਰਸ਼ਿਪ ਕਾਂਗਰਸ ਦੀ ਏਅਰਪੋਰਟ ਤੇ ਹੀ ਮੌਜੂਦ ਸੀ ਤੇ ਰਾਹੁਲ ਗਾਂਧੀ ਦਾ welcome ਕੀਤਾ ਗਿਆ। ਤੇ ਉਸ ਤੋਂ ਬਾਅਦ ਰਾਹੁਲ ਗਾਂਧੀ ਏਅਰਪੋਰਟ ਤੋਂ ਰਵਾਨਾ ਹੋ ਚੁੱਕੇ ਨੇ ਤੇ ਕੁਝ ਹੀ ਦੇਰ ਚ ਰਮਦਾਸ ਪਹੁੰਚਣਗੇ, ਨਤਮਸਤਕ ਗੁਰਦੁਆਰਾ ਸਾਹਿਬ ਹੋਣਗੇ ਤੇ ਉਸ ਤੋਂ ਬਾਅਦ ਆਪਣਾ ਜੋ ਪ੍ਰੋਗਰਾਮ ਹੈ ਉਹ ਸ਼ੁਰੂ ਕਰਨਗੇ ਤੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਜਾਇਜ਼ਾ ਲੈਣਗੇ, ਕਿਉਂਕਿ ਜਿਵੇਂ ਮਾਝਾ ਖੇਤਰ ਦਾ ਜ਼ਿਕਰ ਕਰਾਂ ਤੇ ਵੱਡੇ ਪੱਧਰ ਤੇ ਇਸ ਖੇਤਰ ਨੂੰ ਹੜ੍ਹਾਂ ਦੀ ਮਾਰ ਝੱਲਣੀ ਪਈ ਹੈ। ਰਾਵੀ ਦਰਿਆ ਨੇ ਵੱਡੇ ਪੱਧਰ ਤੇ ਇਹਨਾਂ ਪਿੰਡਾਂ 'ਚ ਕਹਿਰ ਆਪਣਾ ਬਰਪਾਇਆ ਹੈ।
ਰਾਹੁਲ ਗਾਂਧੀ ਜੀ ਪੰਜਾਬ ਆ ਰਹੇ ਨੇ ਅੱਜ। ਸਾਡੇ ਕੁਝ ਸਵਾਲ ਨੇ ਰਾਹੁਲ ਗਾਂਧੀ ਜੀ ਨੂੰ। ਉਹ ਇਸ ਕਰਕੇ ਨੇ ਕਿ ਕਿਉਂਕਿ ਕਾਂਗਰਸ ਪਾਰਟੀ ਪੰਜਾਬ ਹਿਤੈਸ਼ੀ, ਕਿਸਾਨ ਹਿਤੈਸ਼ੀ, ਹੜ੍ਹ ਪੀੜਤਾਂ ਦੀ ਹਿਤੈਸ਼ੀ ਦੇ ਡਰਾਮੇ ਕਰ ਰਹੀ ਹੈ। ਰਾਹੁਲ ਗਾਂਧੀ ਜੀ, ਤੁਹਾਡੀ ਤੇ ਤੁਹਾਡੇ ਭਾਈਵਾਲ ਇੰਡੀ ਗੱਠਜੋੜ ਦੀਆਂ 8 ਸੂਬਿਆਂ ਦੇ ਵਿੱਚ ਸਰਕਾਰਾਂ ਨੇ, ਤੇਲੰਗਾਨਾ, ਕਰਨਾਟਕਾ, ਤਮਿਲਨਾਡੂ, ਝਾਰਖੰਡ, ਹੋਰ ਵਗੈਰਾ ਸੂਬਿਆਂ ਦੇ ਵਿੱਚ। ਕੀ ਉੱਥੋਂ ਦੀਆਂ ਸਰਕਾਰਾਂ, ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰਾਂ ਨੇ, ਕਿ ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਸੀਗਾ ਕਿ ਉਹ ਪੰਜਾਬ ਦੇ ਵਾਸੀਆਂ ਦੀ ਕੋਈ ਮਦਦ ਕਰਦੇ, ਕੋਈ ਰਾਹਤ ਸਮੱਗਰੀ ਭੇਜਦੇ, ਮੁੱਖ ਮੰਤਰੀ ਰਿਲੀਫ ਫੰਡ 'ਚ ਪੈਸਾ ਪਵਾ ਦੇ, ਪੰਜਾਬ ਦਾ ਕੁਝ ਭਲਾ ਕਰਦੇ? ਪਰ ਸਿਰਫ ਤੁਸੀਂ ਵੀ ਅੱਜ ਫੋਟੋ ਆਪਸ ਲਈ ਆ ਰਹੇ ਹੋ। ਦੱਸ ਕੇ ਜਾਇਓ ਕਿ ਪੰਜਾਬ ਦੇ ਲਈ ਕਾਂਗਰਸ ਪਾਰਟੀ ਨੇ, ਤੁਹਾਡੀ ਪੂਰੀ ਕਾਂਗਰਸ ਪਾਰਟੀ ਹਿੰਦੁਸਤਾਨ ਦੀ ਤੇ ਤੁਹਾਡੀਆਂ ਸਰਕਾਰਾਂ ਨੇ ਕੀ ਦਿੱਤਾ? ਸਾਨੂੰ ਤਾਂ ਤੁਸੀਂ ਐਂਟੀ ਪੰਜਾਬ ਦਾ ਤੁਹਾਡੀ ਪਾਰਟੀ ਤਗਮਾ ਦੇ ਦਿੰਦੀ ਹੈ, ਪਰ ਤੁਸੀਂ ਪੰਜਾਬ ਹਿਤੈਸ਼ੀ ਕਿਵੇਂ ਹੋ ਗਏ? ਇੱਕ ਦਵਾਨੀ, ਇੱਕ ਦੁੱਕੀ ਵੀ ਦਿੱਤੀ ਹੋਵੇ। ਰਾਜਾ ਵੜਿੰਗ ਜੀ, ਦੱਸਿਓ ਜ਼ਰੂਰ, ਰਾਹੁਲ ਗਾਂਧੀ ਤੋਂ ਪੁੱਛਿਓ ਜ਼ਰੂਰ, ਪੁੱਛ ਕੇ ਸਾਨੂੰ ਦੱਸਿਓ ਜ਼ਰੂਰ ਕਿੰਨੇ ਪੈਸੇ ਲੈ ਕੇ ਆਏ ਨੇ। ਤੇ ਉਹ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਇਹ ਵੀ ਇੰਡੀ ਅਲਾਇੰਸ ਦੇ ਪਾਰਟਨਰ ਨੇ, ਜਦੋਂ ਤਮਿਲਨਾਡੂ ਗਏ ਡੋਸਾ ਖਾ ਕੇ ਆ ਗਏ, ਪੰਜਾਬ ਡੁੱਬਿਆ ਹੋਇਆ ਸੀ, ਦਵਾਨੀ ਨਹੀਂ ਦਿੱਤੀ ਉਸ ਆਦਮੀ ਨੇ ਵੀ। ਸੋ ਸਾਡੇ ਦੇ ਤਗਮੇ ਲਾਉਂਦੇ ਹੋ, ਉਹਨਾਂ ਦੇ ਤਗਮੇ ਲਾਉਂਦੇ ਹੋ ਜਿਹੜੀ ਸਰਕਾਰ ਨੇ, ਨਰਿੰਦਰ ਮੋਦੀ ਜੀ ਹੁਣਾਂ ਨੇ 1600 ਕਰੋੜ ਪੰਜਾਬ ਦੇ ਲੋਕਾਂ ਦੇ ਲਈ ਭੇਜਿਆ, 12,000 ਕਰੋੜ ਰੁਪਈਆ SDRF ਦਾ ਫੰਡ ਦਿੱਤਾ, ਜਿੱਥੇ ਸਾਡੀਆਂ ਸਰਕਾਰਾਂ ਨੇ, ਹਰਿਆਣਾ ਹੋ ਗਿਆ, ਦਿੱਲੀ ਹੋ ਗਿਆ, ਹੋਰ ਸੂਬਿਆਂ ਦੀਆਂ ਸਰਕਾਰਾਂ ਨੇ 5 ਕਰੋੜ ਰੁਪਈਆ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ ਭੇਜਿਆ, ਹਜ਼ਾਰਾਂ ਟਰੱਕ ਸਮੱਗਰੀ ਦੇ ਭੇਜੇ, ਟ੍ਰੇਨਾਂ ਭੇਜੀਆਂ ਕਿ ਪੰਜਾਬੀਆਂ ਦੇ ਉੱਤੇ ਆਪਦਾ ਆਈ ਹੈ, ਉਹ ਪੰਜਾਬੀਆਂ ਤੇ ਜਿਹੜੇ ਸਾਰਿਆਂ ਲਈ ਖੜਦੇ ਨੇ। ਪਰ ਅੱਜ ਕਾਂਗਰਸ ਪਾਰਟੀ ਤੇ ਇੰਡੀ ਗੱਠਜੋੜ ਕਿੱਥੇ ਖੜਾ ਹੈ, ਇਹਦਾ ਜਵਾਬ ਜ਼ਰੂਰ ਦੇ ਕੇ ਜਾਇਓ ਸਾਨੂੰ ਕਿ ਪੰਜਾਬੀਆਂ ਨਾਲ ਇਹ ਸਲੂਕ, ਮੈਂ ਨਹੀਂ ਕਹਿੰਦਾ ਮਤਰੇਈ ਮਾਂ ਵਾਲਾ, ਇਹ ਸਲੂਕ ਪਹਿਲਾਂ ਵੀ ਤੁਸੀਂ ਕੀਤਾ ਸੀ, ਹੁਣ ਦੁਬਾਰਾ ਕਰਕੇ ਕੀਤਾ ਹੋਇਆ ਤੁਹਾਡੇ ਲੋਕਾਂ ਨੇ।